ਤੇ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਤੇਜ਼ ਹਵਾਵਾਂ ਤੋਂ ਬਾਅਦ ਪਈ ਗੜੇਮਾਰੀ ਅਤੇ ਮੀਂਹ ਦੀਆਂ ਫਸਲ ਕਰ ਜੁੜੀ ਹੈ। ਮੀਂਹ ਦੇ ਕਰਕੇ ਫਸਲ ਖਰਾਬ ਹੋ ਚੁੱਕੀ ਹੈ। ਇਸ ਸੰਬੰਧੀ ਕਿਸਾਨਾਂ ਨੇ ਕਿਹਾ ਹੈ ਕਿ ਕਿਸਾਨ ਪਹਿਲਾਂ ਹੀ ਘਾਟੇ ਦੇ ਵਿੱਚ ਚੱਲ ਰਹੀ ਹੈ ਤੇ ਉਹਨਾਂ ਨੂੰ ਫਿਰ ਕੁਦਰਤੀ ਮਾਰ ਝੱਲਣੀ ਪੈ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਿਛਲੇ ਖਰਾਬੇ ਦੇ ਪੈਸੇ ਨਹੀਂ ਮਿਲ ਰਹੇ ਨੇ।
ਤੇ ਪੱਕੀ ਫਸਲ ਹੀ ਤੇ ਰਾਤ ਦੀ ਆ ਵੇਖਿਆ ਜਾਂ ਤੁਸੀਂ ਸੱਤਰ ਪਰਸੈਂਟ ਨੁਕਸਾਨ ਹੋ ਗਿਆ ਵਾ। ਪਰ ਅਜੇ ਨੁਕਸਾਨ ਜਿੰਨਾ ਚਿਰ ਵੱਢਦੇ ਨਹੀਂ, ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ। ਹੋ ਸਕਦਾ ਸੌ ਪਰਸੈਂਟ ਹੀ ਹੋ ਜੇ। ਕੋਈ ਫਸਲ ਡਿੱਗ ਪਈ ਆ, ਮੀਂਹ ਆ ਗਏ, ਗਲੇ ਆ ਗਏ, ਕੋਈ ਗਲਿਆਂ ਨੇ ਨੁਕਸਾਨ ਕਰਦਾ, ਸਿੱਟੇ ਤੌਰ ਤੇ ਆ। ਤੇ ਫਸਲ ਅਜੇ ਥੋੜੀ ਕੱਚੀ ਕੱਚੀ ਕਰਕੇ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾੜਾ ਕਰਨ ਡਿਆ ਵਾ, ਪਰ ਦਸ ਦਿਨ ਨਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਸਾਂਭੀਆਂ ਜਾਣੀਆਂ ਸੀ। ਤੇ ਮੀਂਹ ਦੇ ਕਰਕੇ ਸਾਡਾ ਕਾਫੀ ਸੱਤਰ ਪਰਸੈਂਟ ਨੁਕਸਾਨ ਹੋ ਗਿਆ। ਭਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਵੀ ਆ, ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ, ਫਿਰ ਥੱਲੇ ਵੀ ਰਹਿਣਾ ਵਾ, ਫਿਰ ਤੂੜੀ ਤੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ, ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ, ਜਿੰਨਾ ਚਿਰ ਵੱਢਦੇ ਨਹੀਂ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਕਿ ਪੂਰੇ ਹੋ ਜਾਣ। ਚਲੋ ਖਰਚਾ ਵੀ ਵਾਹਵਾ ਹੁੰਦਾ ਕਿ ਆੜ੍ਹਤੀਆਂ ਕੋਲੋਂ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਤਾਂ ਕੁਝ ਸ਼ਾਮ ਕੇ ਟਾਈਮ ਛੇ ਪੰਜ ਛੇ ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ, ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਹੋ ਗਿਆ ਜੀ। ਪੂਰੀ ਸੌ ਪਰਸੈਂਟ ਹੀ ਫੜ ਕੇ ਚੱਲੋ ਜੀ, ਕਿਉਂਕਿ ਅਜੇ ਤੱਕ ਦਸ ਦਿਨ ਲੱਗ ਜਾਣੇ, ਦਸਾਂ ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ।
ਜੇ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ 'ਚ ਕਿੰਨੀ ਕਿੰਨੇ ਕੁ ਏਕੜ ਫਸਲ ਖਰਾਬ ਹੋਈ ਹੈ?
ਲਾ ਕੇ ਸੱਠ ਸੱਤਰ ਪਰਸੈਂਟ ਹੈਗੀ ਹੈ ਜੀ। ਚਾਰ ਪੰਜ ਦਿਨ ਦਾ ਕੰਮ ਹੀ ਹੋਰ, ਉਹ ਪੰਜ ਪੰਜ ਦਸ ਦਿਨ ਲੱਗ ਜਾਂਦੇ, ਇਸ ਤੋਂ ਉੱਪਰ ਤਾਂ ਨਹੀਂ, ਦਸ ਦਿਨ 'ਚ ਤਾਂ ਪੂਰਾ ਸਾਂਭ ਜਾਣਾ ਹੈ। ਬਸ ਉਹਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹੀ। ਹਾਂਜੀ, ਤਾਂ ਪਤਾ ਨਹੀਂ, ਆਪਾਂ ਤੇ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ, ਔਰ ਰਾਤੋਂ ਰਾਤ ਆਪਾਂ ਕੋਈ ਜ਼ਿਆਦਾ ਹੈ ਹੀ ਨਹੀਂ ਹੈ।
ਇਸ ਮੀਂਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਾਂ ਜਾਂ ਕੋਈ ਕਈ ਵਾਰੀ ਅੱਗੇ ਨੁਕਸਾਨ ਹੋਇਆ?
ਤੇ ਨੁਕਸਾਨ ਜਿਹੜਾ ਜੀ ਦੇਖੋ ਸੱਤਰ ਤੋਂ ਪਝੱਤਰ ਪਰਸੈਂਟ ਦੇ ਵਿੱਚ ਨੁਕਸਾਨ ਹੋਇਆ। ਕਣਕਾਂ ਡਿੱਗ ਗਈਆਂ, ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ, ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ, ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਏ ਆ, ਕਣਕਾਂ ਡਿੱਗ ਗਈਆਂ ਨੇ। ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ ਸੱਤ ਅੱਠ ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹਜੇ ਹੈ ਨਹੀਂ ਆ, ਕਿਉਂਕਿ ਪੈ- ਜਿਹੜੀ ਆ ਫਸਲ ਜਿਹੜੀ ਆ ਪੈਲੀ ਚ ਖਲੋਤੀ ਆ ਜੀ। ਨੁਕਸਾਨ ਲਾ ਲਓ ਵੀ ਸੱਤਰ ਪਰਸੈਂਟ ਨੁਕਸਾਨ।